ਰੰਗਜੀਵ ਦੇ ਮੁੰਡੇ ਦਾ ਟੀਚਰ ਅਰਬੀ ਤੇ ਫਾਰਸੀ ਦਾ ਬਹੁਤ ਵੱਡਾ ਵਿਦਵਾਨ ਜਦੋਂ ਰੰਗਜੀਵ ਉਹਦੀ ਜਾਨ ਦੇ ਪਿੱਛੇ ਪੈ ਗਿਆ ਤਾਂ ਆਪਣੀ ਜਾਨ ਬਚਾਉਣ ਲਈ ਉਹ ਕਿੱਥੇ ਆਏ ਆਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਕੋਲ ਔਰ ਪੇਜਾਕੀ ਨੇ ਵੈਰੀ ਦੇ ਮੁੰਡੇ ਨੇ ਰੰਗਜੀਵ ਦਾ ਮੁੰਡਾ ਕਹਿੰਦਾ ਇੱਕੋ ਹੀ ਜਗ੍ਹਾ ਹੈ ਜਿੱਥੇ ਰੰਗਜੀਵ ਦਾ ਹੁਕਮ ਨਹੀਂ ਚੱਲਦਾ ਉਹ ਹੈ ਆਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੂ ਤੁਹਾਡਾ ਈਮਾਨ ਵੀ ਸਲਾਮਤ ਰਹੂ ਗੁਰੂ ਸਾਹਿਬ ਦੀ ਪਰਸਨੈਲਿਟੀ ਸੋਚੋ ਵੈਰੀ ਵੀ ਉਹਨਾਂ ਬਾਰੇ ਕੀ ਸੋਚਦੇ ਨੇ ਮੁਗਲਾਂ ਦੇ ਦਰਬਾਰ 'ਚ ਜਿਹਦਾ ਇੰਨਾ ਵੱਡਾ ਰਤਬਾ ਸੀ ਔਰੰਗਜ਼ੇਬ ਵੀ ਉਹਦੇ ਗਿਆਨ ਨੂੰ ਮੰਨਦਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਆਨੰਦਪੁਰ ਸੰਗਤਾਂ ਦੇ ਝੂਠੇ ਬਰਤਨ ਸਾਫ ਕਰਨ ਲਾਤਾ ਫਿਰ ਉਹ ਗੁਰੂ ਸਾਹਿਬ ਦੇ ਕਿਵੇਂ ਨਾਲ ਰਹੇ ਹਰਿਮੰਦਰ ਸਾਹਿਬ 'ਚ ਗੁਰੂ ਸਹਿਬਾਨਾਂ ਦੇ ਕੀਰਤਨ ਤੋਂ ਬਿਨਾਂ ਦੋ ਗੁਰਸਿੱਖਾਂ ਦੇ ਕਲਾਮ ਨੂੰ ਕੀਰਤਨ ਦੀ ਪਰਵਾਨਗੀ ਆ ਇੱਕ ਨੇ ਭਾਈ ਗੁਰਦਾਸ ਦੂਸਰੇ ਭਾਈ ਨੰਦ ਲਾਲ ਆਨੰਦਪੁਰ ਦਾ ਕਿਲਾ ਛੱਡਣ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦੇ ਨੇ ਉਹ ਕਦੇ ਗੰਜਨਾਮਾ ਪੜ੍ਹ ਕੇ ਦੇਖਿਓ 55 ਸ਼ੇਰ ਗੁਰੂ ਗੋਬਿੰਦ ਸਿੰਘ ਜੀ ਦੀ ਸਿਖਤ ਚ ਲਿਖੇ ਨੇ ਤੁਸੀਂ ਜਦੋਂ ਪੜ੍ਹੋਗੇ ਨਾ ਤੁਹਾਨੂੰ ਐ ਲੱਗੂਗਾ ਕਿ ਹਾਂ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਹਮਣੇ ਖੜੇ ਨੇ ਨਾਸਰੋ ਬੰਸੂਰ ਗੁਰੂ ਗੋਬਿੰਦ ਸਿੰਘ ਐਜ਼ਦੀ ਮੰਜੂਰ ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ ਸਾਹਿਸ਼ਹਾਂ ਸਾ ਗੁਰੂ ਗੋਬਿੰਦ ਸਿੰਘ ਤੇ ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਦੇ ਹੋਣਗੇ ਉਹ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਉਹ ਚੀਜ਼ਾਂ ਇਹ ਲਿਖਦੇ ਸੀ ਆਨੰਦਪੁਰ ਦੇ ਕਿਲੇ ਤੇ ਮੁਗਲਾਂ ਨੇ ਹਮਲਾ ਕਰਤਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਸਾਰੇ ਸਿੰਘਾਂ ਨੂੰ ਸ਼ਸਤਰ ਵੰਡਾਓ ਭਾਈ ਨੰਦ ਲਾਲ ਜੀ ਭਾਈ ਆलम ਸਿੰਘ ਨੂੰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਨੂੰ ਸ਼ਸਤਰ ਵੰਡ ਰਹੇ ਨੇ ਮੈਨੂੰ ਕਿਉਂ ਨਹੀਂ ਵੰਡ ਰਹੇ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਭਾਈ ਨੰਦ ਲਾਲ ਕਹਿੰਦੇ ਜੀ ਮੈਂ ਵੀ ਲੜਨਾ ਚਾਹਣਾ ਯਾ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੱਲ ਕਹੀ ਤੇ ਗੁਰੂ ਸਾਹਿਬ ਨੇ ਇੱਕ ਦਿਨ ਕੀ ਕੀਤਾ ਪੇਸ਼ ਬਦਲ ਕੇ ਰਾਤ ਨੂੰ ਚੱਲ ਗਏ ਪਹਿਲੇ ਲੰਗਰ ਤੇ ਗਏ ਦੂਰੋਂ ਆਇਆ ਭੁੱਖ ਲੱਗੀ ਆ ਮੈਨੂੰ ਪ੍ਰਸ਼ਾਦਾ ਸ਼ਕਾ ਦੋ ਅ ਗੁਰੂ ਸਾਹਿਬ ਆਪਦੇ ਸਿੰਘਾਂ ਨਾਲ ਜਾ ਰਹੇ ਸੀ ਨਾਲ-ਨਾਲ ਵਗ ਰਹੀ ਸੀ ਨਦੀ ਉਹਨਾਂ ਨੇ ਇੱਕ ਪੱਥਰ ਲਿਆ ਪੱਥਰ ਚੱਕਿਆ ਜਾ ਕੇ ਨਦੀ ਦੇ ਸਿਰ ਤੇ ਭਾਈ ਨੰਦ ਲਾਲ ਨੂੰ ਕਹਿੰਦੇ ਆ ਨੰਦ ਲਾਲ ਪੱਥਰ ਕਿਉਂ ਡੁੱਬਿਆ ਭਾਈ ਨੰਦ ਲਾਲ ਚੁੱਪ ਗੁਰੂ ਸਾਹਿਬ ਦੁਬਾਰਾ ਪੁੱਛਦੇ ਨੇ ਹੱਥ ਜੋੜ ਕੇ ਖੜ ਗਏ ਭਾਈ ਨੰਦ ਲਾਲ ਅੱਖਾਂ 'ਚੋਂ ਹੰਝੂ ਵਗ ਰਹੇ ਨੇ ਕਹਿੰਦੇ ਗੁਰੂ ਸਾਹਿਬ ਨਾ ਤਾਂ ਮੈਂ ਪੱਥਰ ਦੇਖਿਆ ਨਾ ਮੈਂ ਪਾਣੀ ਦੇਖਿਆ ਮੈਨੂੰ ਤਾਂ ਇੱਕ ਚੀਜ਼ ਪਤਾ ਲੱਗੀ ਏ ਜਿਹੜਾ ਤੁਹਾਡੇ ਹੱਥਾਂ 'ਚੋਂ ਛੁੱਟ ਗਿਆ ਉਹ ਡੁੱਬ ਗਿਆ ਇਹਨਾਂ ਬਾਰੇ ਸਿੱਖ ਕੌਮ ਨੂੰ ਪਤਾ ਹੋਣਾ ਚਾਹੀਦਾ ਹੈ ਆਪਣੀ ਕੌਮ ਦਾ ਸਰਮਾਇਆ ਨਹੀਂ ਹੈ ਭਾਈ ਨੰਦ ਲਾਲ ਸੀਗੇ ਇਹ ਮਲਤਾਨ ਤੋਂ ਆਏ ਸੀ 11 ਸਾਲ ਦੀ ਇਹਨਾਂ ਦੀ ਉਮਰ ਸੀ ਜਦੋਂ ਇਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਫਿਰ ਇਹ ਮਲਤਾਨ ਛੱਡ ਕੇ ਦਿੱਲੀ ਆ ਗਏ ਔਰੰਗਜ਼ੇਬ ਦੇ ਮੁੰਡੇ ਸ਼ਹਿਜ਼ਾਦਾ ਮੁਅੱਜ਼ਮ ਜਿਹੜਾ ਬਾਅਦ ਚੋਂ ਬਹਾਦਰ ਸ਼ਾਹ ਬਣਦਾ ਹੈ ਉਹਨੂੰ ਅਰਬੀ ਤੇ ਫਾਰਸੀ ਪੜ੍ਹਾਉਂਦੇ ਸੀਗੇ ਭਾਈ ਨੰਦ ਲਾਲ ਇੱਕ ਦਿਨ ਕੀ ਹੋਇਆ ਔਰੰਗਜ਼ੇਬ ਦਾ ਦਰਬਾਰ ਲੱਗਿਆ ਹੋਇਆ ਪਵਿੱਤਰ ਕੁਰਾਨ ਦੀ ਇੱਕ ਆਇਤ ਦਾ ਤਰਜਮਾ ਕਰਨਾ ਸੀਗਾ ਔਰੰਗਜੀਬ ਕਿਸੇ ਤੋਂ ਸੈਟੀਸਫਾਈ ਨਹੀਂ ਹੋ ਰਿਹਾ ਸੀ ਤਾਂ ਭਾਈ ਨੰਦ ਲਾਲ ਜੀ ਨੇ ਤਰਜਮਾ ਕੀਤਾ ਨਾ ਔਰੰਗਜੀਬ ਵੀ ਹੱਕਾ ਬੱਕਾ ਰਹਿ ਗਿਆ ਵਾਹ ਵਾਹ ਕਰ ਉੱਠੇ ਸਾਰੇ ਔਰੰਗਜੀਬ ਨੇ ਜਦੋਂ ਅਬਦੇ ਸ਼ਾਹੀ ਕਾਜ਼ੀ ਨੂੰ ਭਾਈ ਨੰਦ ਲਾਲ ਬਾਰੇ ਪੁੱਛਿਆ ਤਾਂ ਉਹਨੂੰ ਪਤਾ ਲੱਗਿਆ ਕਿ ਇਹ ਮੁਸਲਮਾਨ ਨਹੀਂ ਹੈ ਔਰੰਗਜੀਬ ਕਹਿੰਦਾ ਜਾਂ ਤਾਂ ਇਹਨੂੰ ਮੁਸਲਮਾਨ ਬਣਾਓ ਜਾਂ ਫਿਰ ਮਾਰ ਦਿਓ ਇਹ ਗੱਲ ਪਹੁੰਚੀ ਔਰੰਗਜੀਬ ਦੇ ਮੁੰਡੇ ਹਜ਼ਾਦਾ ਮੁਅਜ਼ਮ ਕੋਲ ਜਦੋਂ ਉਸ ਤੋਂ ਬਾਅਦ ਭਾਈ ਨੰਦ ਲਾਲ ਰੰਗਜੀਬ ਦੇ ਮੁੰਡੇ ਨੂੰ ਪੜਾਉਣ ਗਏ ਹੋਏ ਸੀ ਤਾਂ ਉਹਨੇ ਸਾਰੀ ਗੱਲ ਦੱਸਤੀ ਕਿ ਮੇਰੇ ਪਿਤਾ ਤੁਹਾਨੂੰ ਮਰਵਾਉਣਾ ਚਾਹੁੰਦੇ ਨੇ ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰਾਉਣਗੇ ਤੁਹਾਡੇ ਤੋਂ ਜਾਂ ਤੁਹਾਨੂੰ ਮਾਰਨਗੇ ਉਹ ਕਹਿੰਦੇ ਹੁਣ ਮੈਂ ਕਿੱਥੇ ਭੱਜਾਂ ਕਿੱਥੇ ਜਾਵਾਂ ਸਾਰੇ ਕਿਤੇ ਤਾਂ ਔਰੰਗਜ਼ੇਬ ਦਾ ਹੀ ਹੁਕਮ ਚੱਲਦਾ ਹੈ ਇਹ ਜੀ ਕਿਹੜੀ ਜਗ੍ਹਾ ਤੇ ਮੈਂ ਜਾਵਾਂ ਜਿੱਥੇ ਮੇਰੀ ਜਾਨ ਵੀ ਸਲਾਮਤ ਰਹੇ ਤੇ ਮੇਰਾ ਈਮਾਨ ਵੀ ਸਲਾਮਤ ਰਹੇ ਤਾਂ ਔਰੰਗਜ਼ੇਬ ਦਾ ਮੁੰਡਾ ਕੀ ਕਹਿੰਦਾ ਹੈ ਕਹਿੰਦਾ ਇੱਕੋ ਹੀ ਜਗ੍ਹਾ ਹੈ ਜਿੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ ਉਹ ਹੈ ਆਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੂ ਤੁਹਾਡਾ ਈਮਾਨ ਵੀ ਸਲਾਮਤ ਰਹੂ ਤਾਂ ਫਿਰ ਭਾਈ ਨੰਦ ਲਾਲ ਜੀ ਬਚਦੇ ਬਚਾਉਂਦੇ ਕਿਸੇ ਤਰੀਕੇ ਆਨੰਦਪੁਰ ਪਹੁੰਚ ਜਾਂਦੇ ਨੇ ਗੁਰੂ ਸਾਹਿਬ ਨੂੰ ਦੇਖ ਕੇ ਹੀ ਉਹ ਪ੍ਰਭਾਵਿਤ ਹੋ ਜਾਂਦੇ ਨੇ ਥੋੜੇ ਦਿਨ ਬਾਅਦ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਕਿ ਮੈਨੂੰ ਕੋਈ ਸੇਵਾ ਬਖਸ਼ੋ ਮੈਂ ਇੱਥੇ ਕੀ ਕਰ ਸਕਦਾ ਔਰੰਗਜ਼ੇਬ ਵੀ ਜੀ ਦੇ ਗਿਆਨ ਨੂੰ ਮੰਨਦਾ ਸੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਾਓ ਭਾਈ ਲੰਗਰ ਦੀ ਸੇਵਾ ਕਰੋ ਸੰਗਤਾਂ ਦੇ ਝੂਠੇ ਬਰਤਨ ਸਾਫ ਕਰੋ ਭਾਈ ਨੰਦ ਲਾਲ ਥੋੜੇ ਹੈਰਾਨ ਵੀ ਮੈਂ ਇੰਨਾ ਵੱਡਾ ਵਿਦਵਾਨ ਵੀ ਮੈਨੂੰ ਲੰਗਰ ਦੀ ਸੇਵਾ ਚ ਲਾਤਾ ਮੈਨੂੰ ਝੂਠੇ ਬਰਤਨਾਂ ਦੀ ਸੇਵਾ ਚ ਲਾਤਾ ਕਰਨ ਲੱਗ ਗਿਆ ਫਿਰ ਉਹ ਸੇਵਾ ਕਰੀ ਗਏ ਉਹ ਇੱਕ ਦਿਨ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਦਵਾਨ ਲੱਗੇ ਹੋਏ ਸੀ ਉੱਥੇ ਜਿੰਨੇ ਵੀ ਲੰਗਰ ਦੇ ਮੁਖੀ ਸੀਗੇ ਸਾਰੇ ਆਪਦੀ ਆਪਦੀ ਤਾਰੀਫ ਕਰ ਰਹੇ ਸੀਗੇ ਸਾਰੇ ਦੱਸ ਰਹੇ ਸੀ ਗੁਰੂ ਸਾਹਿਬ ਨੂੰ ਕਿ ਸਾਡੇ ਲੰਗਰ ਦਾ ਪ੍ਰਬੰਧ ਐਦਾਂ ਚੱਲਦਾ ਹੈ ਜੀ ਅਸੀਂ ਬਹੁਤ ਵਧੀਆ ਸੇਵਾ ਕਰ ਰਹੇ ਆ ਭਾਈ ਨੰਦ ਲਾਲ ਜੀ ਕੁਝ ਨਹੀਂ ਬੋਲੇ ਕਿ ਗੁਰੂ ਸਾਹਿਬ ਨੇ ਇੱਕ ਦਿਨ ਕੀ ਕੀਤਾ ਪੇਸ਼ ਬਦਲ ਕੇ ਰਾਤ ਨੂੰ ਚੱਲ ਗਏ ਪਹਿਲੇ ਲੰਗਰ ਤੇ ਗਏ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਆਇਆ ਦੂਰੋਂ ਆਇਆ ਭੁੱਖ ਲੱਗੀ ਆ ਮੈਨੂੰ ਪ੍ਰਸ਼ਾਦਾ ਛਕਾ ਦਿਓ ਤੇ ਜਿਹੜੇ ਲੰਗਰ ਦੇ ਪ੍ਰਬੰਧਕ ਸੀਗੇ ਹੁਣ ਤਾਂ ਕਹਿੰਦੇ ਰਾਤ ਹੋ ਗਈ ਆ ਤੁਸੀਂ ਐ ਕਰੋ ਤੁਸੀਂ ਇੱਥੇ ਸੌਂਜੋ ਸਵੇਰੇ ਅਸੀਂ ਜਲਦੀ ਉੱਠਾਂਗੇ ਤੇ ਸਵੇਰੇ ਜਦੋਂ ਲੰਗਰ ਤਿਆਰ ਕਰਾਂਗੇ ਉਸ ਤੋਂ ਬਾਅਦ ਤੁਹਾਨੂੰ ਲੰਗਰ ਛਕਾ ਦਾਂਗੇ ਦੂਸਰੇ ਲੰਗਰ ਤੇ ਜਾਂਦੇ ਨੇ ਗੁਰੂ ਸਾਹਿਬ ਦੂਸਰੇ ਤੇ ਵੀ ਇਦਾਂ ਦਾ ਹੀ ਜਵਾਬ ਮਿਲਦਾ ਤੀਸਰੇ ਲੰਗਰ ਤੇ ਜਾਂਦੇ ਨੇ ਇਦਾਂ ਦੀ ਜਵਾਬ ਮਿਲਦਾ ਇੱਕ ਇੱਕ ਕਰਕੇ ਸਾਰੇ ਉੱਤੇ ਜਾਂਦੇ ਨੇ ਫਿਰ ਜਾਂਦੇ ਨੇ ਭਾਈ ਨੰਦ ਲਾਲ ਜੀ ਕੋਲ ਭਾਈ ਨੰਦ ਲਾਲ ਜੀ ਨੂੰ ਵੀ ਸੇਮ ਕਹਿੰਦੇ ਨੇ ਕਿ ਮੈਂ ਦੂਰੋਂ ਆਇਆ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਇਆ ਲੰਗਰ ਛਕਾ ਦਿਓ ਕਹਿੰਦੇ ਭਾਈ ਨੰਦ ਲਾਲ ਜੀ ਨੇ ਪਹਿਲਾਂ ਉਹਨਾਂ ਦੇ ਪੈਰ ਧੋਤੇ ਵੀ ਤੁਸੀਂ ਮੇਰੇ ਗੁਰੂ ਦੇ ਦਰਸ਼ਨਾਂ ਲਈ ਆਏ ਹੋ ਮੇਰੇ ਲਈ ਗੁਰੂ ਸਮਾਨ ਹੋ ਉਸ ਤੋਂ ਬਾਅਦ ਲੰਗਰ ਤਿਆਰ ਕੀਤਾ ਲੰਗਰ ਤਿਆਰ ਕਰਦੇ ਕਹਿੰਦੇ ਕਿ ਤੁਹਾਨੂੰ ਥੋੜਾ ਟਾਈਮ ਲੱਗ ਰਿਹਾ ਸੀ ਤਾਂ ਗੁਰਗੋਬਿੰਦ ਸਿੰਘ ਜੀ ਨੇ ਕਿਹਾ ਬਈ ਜੇ ਤੁਹਾਨੂੰ ਟਾਈਮ ਲੱਗ ਰਿਹਾ ਹੈ ਤਾਂ ਮੈਂ ਕਿਤੇ ਹੋਰ ਚੱਲ ਜਾਣਾ ਤਉ ਹੱਥ ਜੋੜ ਕੇ ਉਹਨਾਂ ਦੇ ਅੱਗੇ ਖੜ ਗਏ ਕਿ ਨਹੀਂ ਤੁਸੀਂ ਇੱਥੇ ਲੰਗਰ ਛੱਕੀ ਜਾਣਾ ਹੈ। ਕਿ ਮੈਂ ਤੁਹਾਨੂੰ ਇਦਾਂ ਜਾਣ ਨਹੀਂ ਦੇਣਾ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ ਭਾਈ ਨੰਦ ਲਾਲ ਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਿਹਰਾ ਵਗੈਰਾ ਸਾਰਾ ਢੱਕਿਆ ਹੋਇਆ ਸੀਗਾ। ਗੁਰੂ ਸਾਹਿਬ ਨੇ ਜਦੋਂ ਲੰਗਰ ਛਕਿਆ ਭਾਈ ਨੰਦ ਲਾਲ ਕੀ ਕਹਿੰਦੇ? ਕਹਿੰਦੇ ਵੀ ਮੈਂ ਬਹੁਤ ਕਾਲੀ ਨਾਲ ਲੰਗਰ ਬਣਾਇਆ ਏ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਮੈਨੂੰ ਮਾਫ ਕਰਦੇ ਹੋ। ਤੇ ਗੁਰੂ ਸਾਹਿਬ ਨੇ ਆਪਦੇ ਮੁਖ ਤੋਂ ਕੱਪੜਾ ਉਤਾਰਿਆ ਤੇ ਭਾਈ ਨੰਦ ਲਾਲ ਨੂੰ ਕਲਾਵੇ ਚ ਲੈ ਲਿਆ। ਫਿਰ ਭਾਈ ਨੰਦ ਲਾਲ ਨੂੰ 52 ਕਵੀਆਂ ਚ ਸ਼ਾਮਿਲ ਕੀਤਾ ਗਿਆ ਇੱਕ ਵਾਰ ਉਸ ਤੋਂ ਬਾਅਦ ਕਹਿੰਦੇ ਨੇ ਵੀ ਅ ਗੁਰੂ ਸਾਹਿਬ ਆਪਦੇ ਸਿੰਘਾਂ ਨਾਲ ਜਾ ਰਹੇ ਸੀ ਨਾਲ-ਨਾਲ ਵਗ ਰਹੀ ਸੀ ਇਹਨਾਂ ਦੀ ਗੁਰੂ ਸਾਹਿਬ ਚੋਜੀ ਪ੍ਰੀਤਮ ਤਾਂ ਹੀ ਕਹਿ ਦਿੰਦੇ ਨੇ ਨਾ ਉਹਨਾਂ ਨੇ ਇੱਕ ਪੱਥਰ ਲਿਆ ਪੱਥਰ ਚੱਕਿਆ ਜਾ ਕੇ ਨਦੀ ਜਿੱਸੜ ਤਾ ਸਿੰਘਾਂ ਨੂੰ ਕਹਿੰਦੇ ਸਿੰਘੋ ਪੱਥਰ ਕਿਉਂ ਡੁੱਬਿਆ ਕਹਿੰਦੇ ਜੀ ਪੱਥਰ ਭਾਰੀ ਆ ਪਾਣੀ ਹਲਕਾ ਹੁੰਦਾ ਤੇ ਪੱਥਰ ਡੁੱਬ ਗਿਆ ਥੋੜੀ ਅੱਗੇ ਗਏ ਫੇਰ ਇੱਕ ਪੱਥਰ ਚੱਕਿਆ ਪੱਥਰ ਚੱਕ ਕੇ ਫੇਰ ਨਦੀ ਜਿੱਸੜ ਤਾ ਕਹਿੰਦੇ ਭਾਈ ਸਿੰਘੋ ਪੱਥਰ ਕਿਉਂ ਡੁੱਬਿਆ ਫੇਰ ਸੇਮ ਜਵਾਬ ਦੋ ਤਿੰਨ ਵਾਰ ਫੇਰ ਗੁਰੂ ਸਾਹਿਬ ਨੇ ਇਹ ਕੀਤਾ ਫਿਰ ਸਿੰਘ ਵੀ ਹੁਣ ਥੋੜਾ ਜਿਆ ਉਹ ਹੋ ਗਏ ਕਹਿੰਦੇ ਗੁਰੂ ਸਾਹਿਬ ਕਹਿੰਦੇ ਬਾਰ ਬਾਰ ਪੱਥਰ ਚੱਕਦੇ ਹਾਂ ਬਾਰ ਬਾਰ ਨਦੀ ਜੀ ਸੱਡ ਦਿੰਦੇ ਹਾਂ ਬਾਰ ਬਾਰ ਸੇਮ ਚੀਜ਼ ਪੁੱਛਦੇ ਹਾਂ ਵੀ ਪੱਥਰ ਭਾਰਾ ਏ ਪਾਣੀ ਹਲਕਾ ਏ ਹੁਣ ਪੱਥਰ ਨੇ ਡੁੱਬਣਾ ਹੀ ਆ ਪੱਥਰ ਕਿਵੇਂ ਤੈਰ ਸਕਦਾ ਗੁਰੂ ਸਾਹਿਬ ਥੋੜੀ ਅੱਗੇ ਗਏ ਗੁਰੂ ਸਾਹਿਬ ਨੇ ਇੱਕ ਪੱਥਰ ਹੋਰ ਚੱਕਿਆ ਫੇਰ ਜਦ ਤਾ ਫੇਰ ਸਿੰਘਾਂ ਨੂੰ ਨਹੀਂ ਪੁੱਛਿਆ ਗੁਰੂ ਜੀ ਨੇ ਭਾਈ ਨੰਦ ਲਾਲ ਨੂੰ ਕਹਿੰਦੇ ਨੰਦ ਲਾਲ ਪੱਥਰ ਕਿਉਂ ਡੁੱਬਿਆ ਭਾਈ ਨੰਦ ਲਾਲ ਚੁੱਪ ਗ ਕਹਿੰਦੇ ਭਾਈ ਨੰਦ ਲਾਲ ਤੁਹਾਨੂੰ ਮੈਂ ਪੁੱਛਿਆ ਤੁਸੀਂ ਦੱਸੋ ਵੀ ਪੱਥਰ ਕਿਉਂ ਡੁੱਬਿਆ ਹੱਥ ਜੋੜ ਕੇ ਖੜ ਗਏ ਭਾਈ ਨੰਦ ਲਾਲ ਅੱਖਾਂ 'ਚੋਂ ਹੰਝੂ ਵਗ ਰਹੇ ਨੇ ਕਹਿੰਦੇ ਗੁਰੂ ਸਾਹਿਬ ਨਾ ਤਾਂ ਮੈਂ ਪੱਥਰ ਦੇਖਿਆ ਨਾ ਮੈਂ ਪਾਣੀ ਦੇਖਿਆ ਮੈਨੂੰ ਤਾਂ ਇੱਕ ਚੀਜ਼ ਪਤਾ ਲੱਗੀ ਏ ਜਿਹੜਾ ਤੁਹਾਡੇ ਹੱਥਾਂ 'ਚੋਂ ਛੁੱਟ ਗਿਆ ਉਹ ਡੁੱਬ ਗਿਆ ਇਦਾਂ ਦਾ ਪ੍ਰਭਾਵ ਗੁਰੂ ਸਾਹਿਬ ਦਾ ਭਾਈ ਨੰਦ ਲਾਲ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਆਪਾਂ ਸਿਫਤ ਕਰਦੇ ਆਂ ਪੁੱਤਰਾਂ ਦੇ ਦਾਨੀ ਬਾਜਾਂ ਵਾਲੇ ਪਰ ਜਿਹੜੀ ਭਾਈ ਨੰਦ ਲਾਲ ਨੇ ਸਿਫਤ ਕੀਤੀ ਆ ਕਦੇ ਗੰਜਨਾਮਾ ਪੜ੍ਹ ਕੇ ਦੇਖਿਓ ਗੰਜੀ ਨਾਮੇ ਚ ਭਾਈ ਨੰਦ ਲਾਲ ਨੇ 55 ਸ਼ੇਅਰ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਚ ਲਿਖੇ ਨੇ ਉਹ 55 ਸ਼ੇਅਰਾਂ ਚ 130 ਤੋਂ ਵੱਧ ਢੰਗ ਨਾਲ ਗੁਰਸਾਹਿਬ ਦੀ ਸਿਫਤ ਕੀਤੀ ਗਈ ਆ ਤੁਸੀਂ ਜਦੋਂ ਪੜ੍ਹੋਗੇ ਨਾ ਤੁਹਾਨੂੰ ਐ ਲੱਗੂਗਾ ਕਿ ਹਾਂ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਹਮਣੇ ਖੜੇ ਨੇ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਐਜ਼ਦੀ ਮੰਜੂਰ ਗੁਰੂ ਗੋਬਿੰਦ ਸਿੰਘ ਕਹਿੰਦੇ ਦੱਬੇ ਕੁਚਲਿਆਂ ਦਾ ਰਾਖਾ ਗਰੀਬਾਂ ਦਾ ਰਾਖਾ ਗੁਰੂ ਗੋਬਿੰਦ ਸਿੰਘ ਹਕ ਹਕ ਅਗਾ ਗੁਰੂ ਗੋਬਿੰਦ ਸਿੰਘ ਸਾਹਿਬ ਸ਼ਹਨशाह ਗੁਰੂ ਗੋਬਿੰਦ ਸਿੰਘ ਤੇ ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ ਜ਼ੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ ਗੰਜਨਾਮਾ ਮੈਂ ਸਾਰਿਆਂ ਨੂੰ ਕਹਿੰਦਾ ਗੰਜਨਾਮਾ ਪੜਨਾ ਚਾਹੀਦਾ ਤੁਸੀਂ ਸੋਚ ਕੇ ਦੇਖੋ ਵੀ ਭਾਈ ਨੰਦ ਲਾਲ ਜੀ ਆਪਦੀ ਉਮਰ ਦਾ ਇੰਨਾ ਲੰਮਾ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੇ ਬਿਲਕੁਲ ਨਾਲ ਰਹਿੰਦੇ ਸੀ ਸੋਚੋ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਦੇ ਹੋਣਗੇ ਉਹ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਉਹ ਚੀਜ਼ਾਂ ਲਿਖਦੇ ਸੀ ਇੱਕ ਵਾਰ ਦੀ ਗੱਲ ਆ ਨੰਦਪੁਰ ਦੇ ਕਿਲੇ ਤੇ ਮੁਗਲਾਂ ਨੇ ਹਮਲਾ ਕਰਤਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਸਾਰੇ ਸਿੰਘਾਂ ਨੂੰ ਸ਼ਸਤਰ ਵੰਡੋ ਸਿੰਘਾਂ ਦੀ ਜਿਨ੍ਹਾਂ ਦੀ ਡਿਊਟੀ ਲਈ ਹੋਈ ਸੀ ਸਾਰਿਆਂ ਨੂੰ ਸ਼ਸਤਰ ਵੰਡ ਰਹੇ ਨੇ ਭਾਈ ਨੰਦ ਲਾਲ ਜੀ ਖੜੇ ਨੇ ਉੱਥੇ ਭਾਈ ਆਲਮ ਸਿੰਘ ਨਾਲ ਭਾਈ ਆਲਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਝੰਡਾ ਬਰਦਾਰ ਹੁੰਦੇ ਸੀਗੇ ਮਤਲਬ ਝੰਡਾ ਚੱਕ ਕੇ ਅੱਗੇ ਚੱਲਦੇ ਹੁੰਦੇ ਸੀਗੇ ਭਾਈ ਨੰਦ ਲਾਲ ਜੀ ਭਾਈ ਆਲਮ ਸਿੰਘ ਨੂੰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਨੂੰ ਸ਼ਸਤਰ ਵੰਡ ਰਹੇ ਨੇ ਮੈਨੂੰ ਕਿਉਂ ਨਹੀਂ ਵੰਡ ਰਹੇ ਮੈਂ ਵੀ ਯੁੱਧ 'ਚ ਜਾਣਾ ਚਾਹਣਾ ਮੈਂ ਵੀ ਜੰਗ ਲੜਨੀ ਚਾਹਣਾ ਤਪਾਈ ਆਲਮਸੰਗ ਕਹਿੰਦੇ ਨੇ ਕਿ ਨੰਦ ਲਾਲ ਤੂੰ ਆਪਦੀ ਜਾਨ ਬਚਾਉਣ ਲਈ ਤਾਂ ਇੱਥੇ ਆਇਆ ਸੀ ਮੌਤ ਤੋਂ ਡਰਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਕੋਲ ਆਇਆ ਸੀ ਹੁਣ ਤੈਨੂੰ ਦੁਬਾਰਾ ਉਹ ਮੌਤ ਦੇ ਮੂੰਹ ਚ ਕਿਵੇਂ ਭੇਜ ਦੇਣ ਤਪਾਈ ਨੰਦ ਲਾਲ ਕਹਿੰਦਾ ਵੀ ਹੁਣ ਨਹੀਂ ਹੈਗਾ ਮੌਤ ਦਾ ਡਰ ਫਿਰ ਉਹ ਕਹਿੰਦਾ ਵੀ ਠੀਕ ਆ ਤੂੰ ਜਾ ਕੇ ਆਪ ਹੀ ਗੱਲ ਕਰਨ ਲੈ ਗੁਰੂ ਗੋਬਿੰਦ ਸਿੰਘ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਕੋਲ ਗਿਆ ਪਾਈ ਨੰਦ ਲਾਲ ਕਹਿੰਦੇ ਜੀ ਮੈਂ ਵੀ ਲੜਨਾ ਚਾਹਣਾ ਯੁੱਧ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੱਲ ਕਹੀ ਪਾਈ ਨੰਦ ਲਾਲ ਨੂੰ ਕਹਿੰਦੇ ਭਾਈ ਨੰਦ ਲਾਲ ਕਹਿੰਦੇ ਵੱਡੇ ਵੱਡੇ ਜਿਹੜੇ ਯੋਧਾ ਨੇ ਉਹਨਾਂ ਤਲਵਾਰ ਇੱਕ ਕਵੀ ਪੈਦਾ ਨਹੀਂ ਕਰ ਸਕਦੀ ਕਹਿੰਦੇ ਪਰ ਜਿਹੜੀ ਤੁਹਾਡੀ ਕਲਮ ਆ ਤੁਹਾਡੀ ਕਲਮ ਚੋਂ ਬਹੁਤ ਸਾਰੇ ਯੋਧੇ ਪੈਦਾ ਹੋ ਸਕਦੇ ਨੇ ਸੋਚੋ ਭਾਈ ਨੰਦ ਲਾਲ ਨੇ ਇੱਕ ਵੀ ਯੁੱਧ ਨਹੀਂ ਲੜਿਆ ਹੈਗਾ ਜਦੋਂ ਆਨੰਦਪੁਰ ਦਾ ਕਿਲਾ ਛੱਡਿਆ ਤਾਂ ਗੁਰਗੋਵਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਨੂੰ ਮੁਲਤਾਨ ਭੇਜਤਾ ਉਹਨਾਂ ਦੇ ਸ਼ੇਅਰ ਫਿਰ ਉੱਥੇ ਜਾ ਕੇ ਰਹੇ ਉੱਥੇ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਤਕਰੀਬਨ 80 ਸਾਲ ਦੀ ਉਮਰ ਚ ਫਿਰ ਉਹ ਇਸ ਦੁਨੀਆ ਤੋਂ ਚਲੇ ਗਏ ਭਾਈ ਨੰਦ ਲਾਲ ਦੀਆਂ ਲਿਖੀਆਂ ਹੋਈਆਂ ਲਿਖਤਾਂ ਵਾਹ ਕਮਾਲ ਨੇ ਉਹਨਾਂ ਨੇ ਪਹਿਲੀ ਲਿਖਤ ਜਿਹੜੀ ਲਿਖੀ ਸੀ ਬੰਦਗੀ ਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਬਾਅਦ ਚੋਂ ਦਾ ਨਾਮ ਚੇਂਜ ਕਰਕੇ ਜ਼ਿੰਦਗੀ ਨਾਮਾ ਕਰਤਾ ਸੀ ਜ਼ਿੰਦਗੀ ਨਾਮਾ ਪੜਨ ਵਾਲਾ ਹੈ ਗੰਜ ਨਾਮਾ ਸਾਰੀਆਂ ਉਹਨਾਂ ਦੀਆਂ ਲਿਖਤਾਂ ਪੜਨੀਆਂ ਚਾਹੀਦੀਆਂ ਨੇ ਤਾਂ ਇਦਾਂ ਦੇ ਜਿਹੜੇ ਮਹਾਨ ਲੋਗ ਨੇ ਇਹਨਾਂ ਬਾਰੇ ਸਿੱਖ ਕੌਮ ਨੂੰ ਪਤਾ ਹੋਣਾ ਚਾਹੀਦਾ ਹੈ ਆਪਣੀ ਕੌਮ ਦਾ ਸਰਮਾਇਆ ਨੇ ਇਹ ਇੱਕ ਹੋਏ ਨੇ ਅੱਲਾ ਯਾਰ ਖਾਂ ਜੋਗੀ ਜਿਹੜੇ ਸਹਾਬਜ਼ਾਦਿਆਂ ਦੀ ਸ਼ਹਾਦਤ ਤੇ ਲਿਖਦੇ ਨੇ ਬਸ ਇੱਕ ਹਿੰਦ ਮੇ ਤੀਰਥ ਯਾਤਰਾ ਕੇ ਲੀਏ ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲੀਏ ਇਹ ਲਿਖਨ ਤੇ ਉਹਨਾਂ ਨੂੰ ਮੁਸਲਮਾਨ ਧਰਮ ਚੋਂ ਛੇਕ ਦਿੱਤਾ ਗਿਆ ਸੀ ਕੱਢ ਦਿੱਤਾ ਗਿਆ ਸੀ ਅਗਲੀ ਵੀਡੀਓ ਚ ਆਪਾਂ ਇਹਨਾਂ ਬਾਰੇ ਦੱਸਾਂਗੇ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਸਾਨੂੰ ਆਪਦਾ ਪਿਆਰ ਤੇ ਅਸ਼ੀਰਵਾਦ ਜ਼ਰੂਰ ਦਿਆ ਕਰੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਸਾਡੇ ਪੇਜ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਧੰਨਵਾਦ